CNW channel ludhianacitylive ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਡਾਕਟਰ ਆਤਮਜੀਤ ਸਮਾਈਲ ਕੇਅਰ ਸੈਂਟਰ ਵੱਲੋਂ 4 ਤਰੀਕ ਤੋਂ ਲੈ ਕੇ, 4 ਜੁਲਾਈ ਤੋਂ ਲੈ ਕੇ 7 ਜੁਲਾਈ ਤੱਕ 2024 ਇਹਨਾਂ ਦੇ ਕਲੀਨਿਕ ਤੇ ਜਿਹੜਾ ਇਹ ਕੈਂਪ ਲਾਇਆ ਗਿਆ ਹੈ ਔਰ ਇਹਦੇ ਵਿੱਚ ਦੰਦਾਂ ਦਾ ਮੁਫਤ ਚੈੱਕਅਪ ਕੈਂਪ ਹੈਗਾ। ਇਹ ਇਹਨਾਂ ਦਾ ਜਿਹੜਾ ਐਡਰੈਸ ਹੈਗਾ 480 ਜੀ BRS ਨਗਰ, ਨਜ਼ਦੀਕ ਇੰਡੀਅਨ ਬੈਂਕ, ਸਨੇਤ ਰੋਡ ਵਿਖੇ ਹੈ। ਜਿਨ੍ਹਾਂ ਨੇ ਇਸ ਕੈਂਪ ਦਾ ਲਾਹਾ ਲੈਣਾ ਹੈ, ਉਹ ਜ਼ਰੂਰ ਇੱਥੇ ਆ ਕੇ ਦਰਸ਼ਨ ਦੇਣ। ਇਹ ਕੈਂਪ ਜਿਹੜਾ ਹੈਗਾ 10 ਤੋਂ ਲੈ ਕੇ ਸਵੇਰੇ ਸ਼ਾਮ 6 ਵਜੇ ਤੱਕ ਚੱਲੇਗਾ ਔਰ ਤੁਸੀਂ ਇਹ ਕੈਂਪ ਦਾ ਤੁਸੀਂ ਆਪ ਵੀ ਲਾਹਾ ਲਓ ਤੇ ਦੂਸਰਿਆਂ ਨੂੰ ਵੀ ਜਾਣਕਾਰੀ ਦਿਓ। ਬਹੁਤ
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਆਤਮਜੀਤ ਸਿੰਘ ਹੈ ਔਰ ਮੈਂ ਅੱਜ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ 4 ਤਰੀਕ ਤੋਂ ਲੈ ਕੇ 7 ਜੁਲਾਈ ਤੱਕ, ਇਹ ਫ੍ਰੀ ਡੈਂਟਲ ਕੈਂਪ ਹੀ ਨਹੀਂ ਹੈ, ਕੇਵਲ ਚੈੱਕਅਪ ਕੈਂਪ ਹੀ ਨਹੀਂ ਹੈ, ਇੱਥੇ ਅਸੀਂ ਟ੍ਰੀਟਮੈਂਟ ਵੀ ਕਰ ਰਹੇ ਹਾਂ ਉਹਨਾਂ ਪੇਸ਼ੈਂਟਸ ਦਾ ਜਿਹੜੇ ਇਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦੇ। ਟਾਈਮਿੰਗ ਅਸੀਂ ਰੱਖੀ ਹੈ ਸਵੇਰੇ 10 ਤੋਂ 6, ਤਾਂ ਕਿ ਮਤਲਬ ਕੋਈ ਵੀ ਟਾਈਮ ਤੇ ਪੇਸ਼ੈਂਟ ਆ ਸਕੇ ਖੁੱਲੇ ਟਾਈਮ ਤੇ। ਤੇ ਕਈ ਵਾਰੀ ਪੇਸ਼ੈਂਟ ਨੂੰ ਦੋ ਤਿੰਨ ਵਾਰੀ ਆਉਣਾ ਪੈਂਦਾ ਹੈ ਦੰਦਾਂ ਦੇ ਕੰਮ ਲਈ, ਇਸ ਕਰਕੇ ਅਸੀਂ ਉਸ ਚੀਜ਼ ਨੂੰ 4 ਦਿਨ ਦੇ ਵਿੱਚ ਐਕਸਪੈਂਡ ਕੀਤਾ ਹੈ। ਇਹ 7 ਤਰੀਕ ਦੁਪਹਿਰ 2-3 ਵਜੇ ਤੱਕ ਚੱਲੇਗਾ, ਉਸ ਤੋਂ ਬਾਅਦ ਲੰਚ ਤੋਂ ਬਾਅਦ ਅਸੀਂ ਇਸ ਨੂੰ ਫ੍ਰੀ ਕਰਾਂਗੇ ਫਿਰ। ਔਰ ਟਾਈਮਿੰਗ ਵੀ ਤੁਹਾਨੂੰ ਦੱਸੀ ਹੈ, ਡੇਟ ਵੀ ਤੁਹਾਨੂੰ ਦੱਸੀ ਹੈ। ਇਹਦੇ ਵਿੱਚ ਕਈ ਕਲੱਬਾਂ ਦਾ ਸਾਨੂੰ ਸਹਿਯੋਗ ਮਿਲਿਆ ਹੈ, Lions Club, Apex Club, Alliance Club ਔਰ ਐਪੈਕਸ ਕਲੱਬ, ਇਸ ਤਰ੍ਹਾਂ ਦੇ ਕਈ ਕਲੱਬਸ ਜਿਹੜੇ ਨੇ ਉਹ ਸਾਡੇ ਨਾਲ ਆ ਕੇ ਖੜੇ ਹੋਏ ਨੇ ਔਰ ਬਹੁਤ ਅੱਛਾ ਲੱਗ ਰਿਹਾ। ਕਈ ਪੇਸ਼ੈਂਟਸ ਬਹੁਤ ਜ਼ਿਆਦਾ ਆ ਰਹੇ ਨੇ ਤੇ ਅਸੀਂ ਉਹਨਾਂ ਨੂੰ ਟਾਈਮ ਵੀ ਵੰਡ ਵੰਡ ਕੇ ਦੇ ਰਹੇ ਹਾਂ ਤਾਂ ਕਿ ਉਸ ਸਹੀ ਤਰੀਕੇ ਨਾਲ ਉਹਨਾਂ ਨੂੰ ਅਸੀਂ ਟ੍ਰੀਟਮੈਂਟ ਉਹਨਾਂ ਦਾ ਕਰ ਸਕੀਏ। Thank you.
ਹਾਂ, ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਪਾਪਾ ਜੀ ਦੀ ਯਾਦ ਵਿੱਚ ਉਹਨਾਂ ਤੋਂ ਪ੍ਰੇਰਣਾ ਲੈ ਕੇ ਅੱਜ ਅਸੀਂ ਉਹਨਾਂ ਦੀ ਫਰਸਟ ਡੈਥ ਐਨੀਵਰਸਰੀ ਤੇ ਇਸ ਕੈਂਪ ਨੂੰ ਆਯੋਜਨ ਕਰ ਸਕੇ। He is the basic driving force for us. ਹਮੇਸ਼ਾ ਰਹੇ, ਹਮੇਸ਼ਾ ਹੀ ਰਹਿਣਗੇ ਔਰ ਪਰਮਾਤਮਾ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਮੌਕਾ ਹਮੇਸ਼ਾ ਦਿੰਦਾ ਰਹੇ। Thank you.
Jeet Singh Inderpreet Kaur Lucknow ਤੋਂ ਆਇਆ ਹੈ। ਇਹਨਾਂ ਨੇ ਮੈਨੂੰ ਫੋਨ ਕੀਤਾ ਸੀ, ਪਾਪਾ ਅਸੀਂ ਡੈਂਟਲ ਦਾ ਕੈਂਪ ਲਾ ਰਹੇ ਹਾਂ 4 ਤੋਂ ਲੈ ਕੇ 7 ਤੱਕ ਸਰਦਾਰ ਭੁਪਿੰਦਰ ਸਿੰਘ ਦੀ ਯਾਦ ਦੇ ਵਿੱਚ, ਤੁਸੀਂ ਆਉਣਾ ਜ਼ਰੂਰ ਹੈ। ਇਸ ਕਰਕੇ ਮੈਂ ਇੱਥੇ ਪਹੁੰਚਿਆ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੇਰੇ ਬੱਚਿਆਂ ਨੇ ਕੈਂਪ ਲਾਇਆ ਹੈ। ਰੱਬ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਬਖਸ਼ੇ ਔਰ ਚੜ੍ਹਦੀ ਕਲਾ 'ਚ ਰੱਖੇ ਔਰ ਅੱਗੇ ਜਿੰਨਾ ਵੱਧ ਸਕਦੇ ਨੇ ਇਹ ਵਧਣ। ਇਹ ਮੇਰਾ ਉਹਨਾਂ ਨਾਲ ਆਸ਼ੀਰਵਾਦ ਹੈ, ਪੂਰਾ ਆਸ਼ੀਰਵਾਦ।
हाँ जी, आज जो ये कैंप लगाया है दांतों का और ब्लड शुगर और डायबिटीज का चेकअप के लिए, ये बहुत अच्छा इन्होंने उपराला किया है आतमजीत जी ने, जो अपने इन्होंने फादर की याद में करा है और इससे अच्छी और कोई बात ही नहीं हो सकती।
ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੀਨ। ਆਪਣੇ ਮਾਤਾ ਪਿਤਾ ਨੂੰ ਯਾਦ ਕਰਨਾ, ਉਹਨਾਂ ਦੀ ਕਹਾਣੀਆਂ ਦੂਜਿਆਂ ਨਾਲ ਸਾਂਝੀਆਂ ਕਰਨੀਆਂ, ਉਹਨਾਂ ਵੱਲੋਂ ਕੀਤੇ ਹੋਏ ਚੰਗੇ ਕੰਮ ਸਾਂਝੇ ਕਰਨੇ ਇੱਕ ਬਹੁਤ ਹੀ ਵਧੀਆ ਪਰਿਵਾਰ ਦਾ ਕੰਮ ਹੈ। ਡਾਕਟਰ ਆਤਮਜੀਤ ਸਿੰਘ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਜਿਹੜੇ ਗਰੀਬ ਬੰਦੇ ਹਨ, ਜਿਹੜੇ ਕਿ ਦਿਹਾੜੀ ਕਰਦੇ ਹਨ, ਦਿਹਾੜੀ ਕਰਨ ਤੋਂ ਬਾਅਦ ਉਹਨਾਂ ਕੋਲ ਸਮਾਂ ਨਹੀਂ ਹੁੰਦਾ ਕਿ ਉਹ ਆਪਣੇ ਆਪ ਨੂੰ ਕਿਤੇ ਚੈੱਕਅਪ ਕਰਾ ਸਕਣ। ਬਹੁਤ ਵਧੀਆ ਟਾਈਮ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ, ਜਦੋਂ ਕਿ ਡਾਕਟਰਾਂ ਕੋਲ 1 ਮਿੰਟ ਵੀ ਟਾਈਮ ਨਹੀਂ ਹੁੰਦਾ, ਇੰਨਾ ਟਾਈਮ ਸੁਸਾਇਟੀ ਲਈ ਦੇਣ ਵਾਸਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸੁਸਾਇਟੀ ਲਈ ਡਾਕਟਰਾਂ, ਜਿਵੇਂ ਪਹਿਲਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਵੀ ਉਹਨਾਂ ਕੋਲ ਤਾਂ ਆਪਣੇ ਪਰਿਵਾਰ ਲਈ ਵੀ ਕੰਮ ਨਹੀਂ, ਉਹ ਨਹੀਂ ਹੁੰਦਾ, ਸਮਾਂ ਨਹੀਂ ਹੁੰਦਾ, ਪਰ ਇਹਨਾਂ ਨੇ ਸੁਸਾਇਟੀ ਲਈ ਸਮਾਂ ਦਿੱਤਾ ਹੈ। ਇਸ ਲਈ ਅਸੀਂ ਸਾਰੇ ਹੀ ਹਾਜ਼ਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਸ ਤਰੀਕੇ ਦੇ ਨਾਲ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਉਹ ਸੁਸਾਇਟੀ ਦੀ ਇਸੇ ਤਰੀਕੇ ਸੇਵਾ ਕਰਦੇ ਹਨ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਦੀ ਲੰਬੀ ਉਮਰ ਔਰ ਵਧੀਆ ਸਿਹਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਦਿਨ ਨਹੀਂ ਆਉਣਾ ਜਦੋਂ ਸਾਡੇ ਸਾਰੇ ਕੰਮ ਖਤਮ ਹੋ ਚੁੱਕੇ ਹੋਣਗੇ ਤੇ ਉਦੋਂ ਅਸੀਂ ਕੁਝ ਕਰਨਾ ਹੈ। ਇਹਦਾ ਮਤਲਬ ਇਹੀ ਹੈ ਕਿ ਸਾਨੂੰ ਜੋ ਚੰਗਾ ਕਰਨਾ ਹੈ, ਉਹ ਅੱਜ ਹੀ ਤੇ ਹੁਣੇ ਹੀ ਕਰਨਾ ਉਹ ਬਣਦਾ ਹੈ। ਇਸੇ ਲੀਹਾਂ ਤੇ ਡਾਕਟਰ ਆਤਮਜੀਤ ਸਿੰਘ ਹੋਰਾਂ ਨੇ ਆਪਣੇ ਸਾਰੇ ਰੁਝੇਵਿਆਂ ਨੂੰ ਪਰੇ ਰੱਖ ਕੇ ਆਮ ਲੋਕਾਈ ਲਈ ਇਹ ਇੰਨੇ ਘੰਟਿਆਂ ਦਾ ਔਰ ਇੰਨੇ ਦਿਨਾਂ ਦਾ ਲਗਾਤਾਰ ਸਮਾਂ ਕੱਢ ਕੇ ਕੈਂਪ ਲਾਇਆ, ਆਪਣੇ ਪਿਤਾ ਜੀ ਦੀ ਯਾਦ ਨੂੰ ਤਾਜ਼ਾ ਕੀਤਾ ਹੈ, ਉੱਥੋਂ ਸੇਧ ਲਈ ਹੈ, ਪ੍ਰੇਰਣਾ ਲਈ ਹੈ। ਇਹ ਸਾਡੇ ਸਾਰਿਆਂ ਵਾਸਤੇ ਪ੍ਰੇਰਣਾ ਹੈ ਕਿ ਅਸੀਂ ਚੰਗੇ ਕਰਮ ਨੂੰ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਅਸੀਂ ਚੰਗਾ ਕੰਮ ਕਰਨਾ ਹੈ ਤਾਂ ਫਿਰ ਪਿੱਛੇ ਨਾ ਦੇਖੀਏ, ਉਹਦੇ ਲਈ ਉਹ ਅੱਗੇ ਵਧੀਏ। ਤੋ ਸਾਰਿਆਂ ਵੱਲੋਂ, ਸਾਰੇ ਸਮਾਜ ਵੱਲੋਂ ਡਾਕਟਰ ਆਤਮਜੀਤ ਸਿੰਘ ਦੇ ਸਮਾਈਲ ਕੇਅਰ ਸੈਂਟਰ ਨੂੰ ਬਹੁਤ ਬਹੁਤ ਧੰਨਵਾਦ ਵੀ ਹੈ ਤੇ ਵਧਾਈ।
ਮੈਂ ਐਮਡੀ ਕੰਵਰਜੀਤ ਸਿੰਘ, ਅੱਜ ਦੇ ਇਸ ਮੌਕੇ ਤੇ ਡਾਕਟਰ ਆਤਮਜੀਤ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਕਿ ਜੋ ਉਹਨਾਂ ਨੇ ਸਮਾਜ ਸੇਵਾ ਦਾ ਇਹ ਬੀੜਾ ਚੁੱਕਿਆ ਹੈ। ਪਰਮਾਤਮਾ ਉਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ ਤੇ ਸਮਾਜ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹਿਣ। ਧੰਨਵਾਦ।
ਅਸੀਂ ਸਾਰੇ ਜਣੇ ਪਹਿਲਾਂ ਦੇਖਦੇ ਸੀ ਕਿ ਲੋਕ ਆਪਣੇ ਬਜ਼ੁਰਗਾਂ ਦੇ ਸਰਾਧ ਕਰਦੇ ਸੀ ਤੇ ਗੁਰਦੁਆਰੇ ਦੇ ਭਾਈ ਜਾਂ ਪੰਡਿਤ ਜੀ ਨੂੰ ਬੁਲਾ ਕੇ ਖਵਾਉਂਦੇ ਸੀ, ਤੇ ਪਰ ਇਹ ਆਤਮਜੀਤ ਜੀ ਨੇ ਜਿਹੜਾ ਅੱਜ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇੱਕ ਨਵੀਂ ਚੀਜ਼ ਬਣ ਕੀਤੀ ਹੈ, ਉਹ ਹੈ ਕਿ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਗਰੀਬ ਲੋਕਾਂ ਨੂੰ, ਨੀਡੀ ਲੋਕਾਂ ਦੇ ਲਈ ਦੰਦਾਂ ਦਾ ਫ੍ਰੀ ਇਲਾਜ ਕਰਨ ਦੇ ਲਈ, ਲੋਕਾਂ ਦੇ ਲਈ ਉਹਨਾਂ ਦਾ ਸ਼ੂਗਰ ਚੈੱਕ ਕਰਨ ਦੇ ਲਈ ਇਹ ਇੱਕ ਬੜੀ ਨਵੀਂ ਚੀਜ਼ ਹੈ ਔਰ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੇ ਨਾਲ ਅਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਵੀ ਕਰਦੇ ਹਾਂ ਤੇ ਉਹਨਾਂ ਦੀ ਯਾਦ ਦੇ ਵਿੱਚ ਲੋਕਾਂ ਦਾ ਭਲਾ ਵੀ ਕਰਦੇ ਹਾਂ। ਤੇ ਜਿਨ੍ਹਾਂ ਲੋਕਾਂ ਦਾ ਭਲਾ ਹੋਏਗਾ, ਜਿਹੜੇ ਲੋਕ ਇੱਥੇ ਲੋਕ ਆ ਕੇ ਆਪਣਾ ਟ੍ਰੀਟਮੈਂਟ ਕਰਾਉਣਗੇ, ਤੇ ਮੇਰੇ ਖਿਆਲ ਦੇ ਨਾਲ ਉਹ ਵੀ ਬਹੁਤ ਅਸੀਸਾਂ ਦੇਣਗੇ। ਔਰ ਡਾਕਟਰ ਆਤਮਜੀਤ ਜੀ ਸਮਾਜ ਦੇ ਭਲੇ ਲਈ ਬਹੁਤ 24 ਘੰਟੇ ਕੰਮ ਕਰਦੇ ਨੇ। ਮੇਰਾ ਇਹਨਾਂ ਨਾਲ 20 25 ਸਾਲ ਤੋਂ ਲਿੰਕ ਹੈ ਤੇ ਇਸ ਕਰਕੇ ਬਹੁਤ ਹੀ ਭਰਾਵਾਂ ਦੀ ਤਰ੍ਹਾਂ ਅਸੀਂ ਰਲ ਕੇ ਕੰਮ ਕਰਦੇ ਹਾਂ। ਸਾਡੇ ਨਾਲ ਲਾਇਨਸ ਕਲੱਬ ਵੱਲੋਂ, ਲਾਇਨਸ ਕਲੱਬ ਵੈਸੇ ਤਾਂ ਸਾਰਾ ਕਰਦਾ ਹੀ ਰਹਿੰਦਾ ਹੈ ਇਸ ਤਰ੍ਹਾਂ ਦੇ ਕੰਮ, ਪਰ ਜਿਹੜਾ ਇਹ ਕੀਤਾ ਹੈ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ, ਇਹ ਬਹੁਤ ਹੀ ਵਧੀਆ ਹੈ। ਇਸ ਲਈ ਡਾਕਟਰ ਆਤਮਜੀਤ ਜੀ ਨੂੰ ਅਸੀਂ ਸਾਰੇ ਜਣੇ ਆਪਣੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਇਹ ਬਹੁਤ ਵਧਾਈ ਦੇ ਪਾਤਰ ਨੇ ਤੇ ਜਿਹੜੇ ਆਏ ਹੋਏ ਸਾਰੇ ਸਾਡੇ ਵੀਰ, ਜਿਹੜੇ ਸਵੇਰੇ ਵਰਕਿੰਗ ਡੇ 'ਚ ਇੰਨਾ ਟਾਈਮ ਕੱਢ ਕੇ ਆਏ ਨੇ, ਉਹਨਾਂ ਦਾ ਵੀ।
ਅੱਜ ਬਹੁਤ ਸਾਡੇ ਵਾਸਤੇ ਬਹੁਤ ਭਾਗਾਂ ਭਰਿਆ ਦਿਨ ਹੈਗਾ। ਸਾਡੇ ਡਾਕਟਰ ਆਤਮਜੀਤ ਸਿੰਘ ਜੀ, ਜੋ ਲਾਇਨਸ ਕਲੱਬ ਦੇ ਆਪਣੇ ਵੈਜੀਟੇਰੀਅਨ ਦੇ ਵੀ ਨਾਲ ਸੇਵਾ ਕਰਦੇ ਆ ਸਮਾਜ ਦੀ, ਅੱਜ ਆਪਣੇ ਫਾਦਰ ਸਰਦਾਰ ਭੁਪਿੰਦਰ ਸਿੰਘ ਜੀ ਦੀ ਯਾਦ ਵਿੱਚ ਅੱਜ ਇਹਨਾਂ ਨੇ ਬਹੁਤ 5-4 ਦਿਨ ਵਾਸਤੇ ਬਹੁਤ ਵੱਡਾ ਕੈਂਪ ਲਾਉਣ ਦੀ ਤਿਆਰੀ ਕੀਤੀ ਹੋਈ ਹੈ। ਅੱਜ ਇਹਨਾਂ ਨੇ ਉਹਦੇ ਵਾਸਤੇ ਅੱਜ ਪਰਿਵਾਰਕ ਸਦੱਸਿਆ, ਲਾਇਨਸ ਕਲੱਬ ਦੇ ਸਾਰੇ ਮੈਂਬਰ, ਸਾਡੇ ਐਂਟੀ ਕਰਪਸ਼ਨ ਫਾਊਂਡੇਸ਼ਨ ਦੇ ਤੇ ਨਾਲ ਹੀ ਸਾਡੇ International Foundation of Alliance Club, ਉਹਦੇ ਵੀ ਸਾਡੇ ਸਾਰੇ ਮੈਂਬਰ ਅੱਜ ਇੱਥੇ ਜੁੜ ਰਹੇ ਆ। ਮੈਂ ਅੱਜ ਅਲਾਇੰਸ ਕਲੱਬ ਦੇ ਇੰਟਰਨੈਸ਼ਨਲ ਚੇਅਰਪਰਸਨ ਦੀ ਹੈਸੀਅਤ ਤੋਂ ਅੱਜ ਇੱਥੇ ਸ਼ਿਰਕਤ ਕਰ ਰਿਹਾ ਤੇ ਮੈਂ ਅੱਜ ਇਹਨਾਂ ਨੂੰ ਬਹੁਤ ਵੱਡੀ ਵੱਡੀ ਇਸ ਗੱਲ ਦਾ ਮਤਲਬ ਸੁਭਾਗ ਸਾਨੂੰ ਵੀ ਪ੍ਰਾਪਤ ਹੋਇਆ ਤੇ ਇਹਨਾਂ ਨੂੰ ਵੀ ਵਧਾਈਆਂ ਦਿੰਦਾ ਕਿ ਇਸ ਤਰੀਕੇ ਦੇ ਕਾਰੋਬਾਰ ਤੁਸੀਂ ਜਿਸ ਤਰ੍ਹਾਂ ਦੀ ਸੇਵਾ ਕਰ ਰਹੇ ਹੋ, ਸੇਵਾ ਕਰ ਰਹੇ ਹੋ ਦੰਦਾਂ ਦੀ ਚੈੱਕਅਪ ਦੀ, BP checkup, sugar test checkup, ਇਸ ਤਰ੍ਹਾਂ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਟਾਈਮ ਵਿੱਚ ਵੀ ਸਾਡਾ ਸਹਿਯੋਗ ਇਹਨਾਂ ਨੂੰ ਪੂਰਾ ਰਹੇਗਾ। ਆਉਣ ਵਾਲੇ ਟਾਈਮ ਵਿੱਚ ਜਿੰਨੀ ਵੀ ਤਰੀਕੇ ਨਾਲ ਸਾਡੇ ਕਲੱਬਾਂ ਤੋਂ, ਸਾਡੀ ਇੰਸਟੀਟਿਊਸ਼ਨਾਂ ਤੋਂ ਜਿਹਨੇ ਦੇ ਵੀ ਅਸੀਂ ਭਾਗੀਦਾਰ ਹੈਗੇ ਆ, ਜਿਨ੍ਹਾਂ ਨੂੰ ਵੀ ਅਸੀਂ ਸਰਵਿਸ ਕਰਦੇ ਹਾਂ, ਜਿਨ੍ਹਾਂ ਦੀ ਸਾਡੇ ਵੱਲੋਂ ਸਾਰੀ ਪੂਰੀ ਸੇਵਾ ਇਹਨਾਂ ਨੂੰ ਜਾਰੀ ਰਹੇਗੀ। ਹਰ ਜਗ੍ਹਾ, ਹਰ ਜਗ੍ਹਾ ਇਹਨਾਂ ਨੂੰ ਸਾਡੇ ਸਹਾਇਤਾ, ਕੋਆਪਰੇਟ ਹਰ ਤਰੀਕੇ ਨਾਲ ਤਨ ਮਨ ਧਨ ਨਾਲ ਅਸੀਂ ਕਰਦੇ ਹਾਂ, ਜਿਵੇਂ ਅੱਗੇ ਤੋਂ ਵੀ ਆਉਣ ਵਾਲੇ ਟਾਈਮ ਵਿੱਚ ਵੀ ਕਰਦੇ ਰਵਾਂਗੇ। ਤੇ ਅੱਜ ਫਿਰ ਇੱਕ ਵਾਰ ਡਾਕਟਰ ਆਤਮਜੀਤ ਜੀ ਵੱਲੋਂ ਜੋ ਅੱਜ ਪ੍ਰੋਜੈਕਟ ਲਾਇਆ ਜਾ ਰਿਹਾ, ਉਹਦਾ ਉਹਨਾਂ ਨੂੰ ਵੀ ਧੰਨਵਾਦ ਤੇ ਸਾਡੇ ਬਜ਼ੁਰਗ, ਸਾਡੇ ਸੀਨੀਅਰ, ਸਾਡੇ ਬਹੁਤ ਹੀ ਸਾਡੇ ਇੱਕ ਮੈਂਟਰ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਜਿਹੜੇ ਰਹੇ ਆ, ਉਹਨਾਂ ਨੂੰ ਵੀ ਚਰਨਾਂ 'ਚ ਕੋਟ ਕੋਟ ਨਮਸਕਾਰ।
डॉक्टर आतमजीत सिंह का स्माइल केयर सेंटर का कैंप जो लगा है, ये बहुत अच्छा एक सेवा भाव से लगाया हुआ है और ये हर साल लगाते हैं और इस साल कुछ ज़्यादा ही इन्होंने मेहनत करी है। 4 जुलाई से 7 जुलाई तक, आज से स्टार्ट होके संडे तक जो है, ये ज़रूरतमंद और गरीबों के लिए सुबह 10 बजे से शाम के 6 बजे तक का कैंप है और इसमें डेंटल चेकअप के साथ जो ट्रीटमेंट्स हैं, इसलिए 4 दिन रखा है कि जिनको ट्रीटमेंट की ज़रूरत है वो भी उनको मुहैया कराए जा सकें। और सवाब का काम, एक बड़ा अच्छा उपराला कि भाई लोगों की सेवा के लिए, एक समाज सेवा के लिए ये चीज़ की गई कि उनको चेकअप के बाद ट्रीटमेंट की ज़रूरत है तो उसके लिए भी 4 दिन मिल गए उनको कि 4 दिन में आके ट्रीटमेंट करा सकें अपना। और ये बीआरएस नगर के जी ब्लॉक में जो दुर्गा माता मंदिर की रोड है रघुनाथ हॉस्पिटल की तरफ, वहाँ पे मेन फिरोजपुर रोड के पास ही सेंटर है स्माइल डेंटल केयर, वहीं पे रखा है। तो सेंट्रल एरिया है और आसपास की बहुत एरिया इससे फायदा उठा सकते हैं। आसपास के जो ज़रूरतमंद और गरीब लोग भी हैं वो भी आ सकते हैं।
ਸੇਵਾ ਲਈ ਆਪਣੇ ਦਸਵੰਧ ਕੱਢ ਕੇ ਤੇ ਨਾਲ ਕੁਝ ਜਿਹੜੇ ਦਾਨੀ ਸੱਜਣ ਭਰਾ ਨੇ, ਉਹਨਾਂ ਨਾਲ ਮਿਲ ਕੇ ਇਹ ਕੈਂਪ ਲਗਾਇਆ ਜਾ ਰਿਹਾ ਵਾ।